ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸਾਡੇ YouTube ਚੈਨਲ ਅਤੇ Facebook ਪੇਜ ਇਤਿਹਾਸਿਕ ਸਾਂਝ ਤੇ ਤੁਹਾਡਾ ਸਵਾਗਤ ਹੈ ਜਿਵੇਂ ਕਿ ਆਪ ਸੰਗਤ ਨੇ ਸਾਡੀ ਪਿਛਲੀ ਵੀਡੀਓ ਦੇ ਵਿੱਚ ਬ੍ਰह्म ਗਿਆਨੀ ਧੰਤਨ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਦੀਦਾਰ ਕੀਤੇ ਸਨ ਬਹੁਤ ਘੱਟ ਸੰਗਤਾਂ ਨੂੰ ਪਤਾ ਹੋਵੇਗਾ ਕਿ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਵਿਖੇ ਗ੍ਰਮ ਗਿਆਨੀ ਧੰਤਨ ਬਾਬਾ ਬੁੱਢਾ ਸਾਹਿਬ ਜੀ ਦਾ ਪੁਰਾਤਨ ਖੂਜ ਅੱਜ ਵੀ ਮੌਜੂਦ ਹੈ ਜਿਸ ਖੂਦ ਦਾ ਜਲ ਬਾਬਾ ਬੁੱਢਾ ਸਾਹਿਬ ਜੀ ਫਸਲ ਨੂੰ ਦੇਣ ਵਾਸਤੇ ਪੀਣ ਵਾਸਤੇ ਅਤੇ ਇਸ਼ਨਾਨ ਕਰਨ ਵਾਸਤੇ ਵਰਤਿਆ ਕਰਦੇ ਸਨ ਸੋ ਆਪ ਜੀ ਨੂੰ ਇਸ ਵੀਡੀਓ ਦੇ ਰਾਹੀਂ ਉਸ ਇਤਿਹਾਸਿਕ ਖੂਦ ਦੇ ਦਰਸ਼ਨ ਦਿਦਾਰ ਕਰਵਾਉਂਦੇ ਹਾਂ ਅਤੇ ਆਪ ਸੰਗਤਾਂ ਨੂੰ ਉਸ ਖੂਦ ਦੇ ਇਤਿਹਾਸ ਤੋਂ ਜਾਣੂ ਕਰਾਉਣਗੇ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਹੈੱਡ ਗਰੰਥੀ ਗਿਆਨੀ ਨਿਸ਼ਾਨ ਸਿੰਘ ਜੀ ਗੰਡੀਵਿੰਡ ਵਾਹੀ ਗੁਰਜੀਕਾ ਖਾਲਸਾ ਵਾਹੀ ਗੁਰਜੀ ਦੀ ਫਤਿਹ ਗੁਰੂ ਪਿਆਰੀ ਸਾਸ ਜੀਓ ਆਪ ਦਰਸ਼ਨ ਦਿਦਾ ਕਰ ਰਹੇ ਹੋ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਠੱਠਾ ਜ਼ਿਲ੍ਹਾ ਤਰਨਤਾਰਨ ਦੇ ਸਵਾਗਤ ਜੀ ਨੂੰ ਇਹ ਜਾਣਕਾਰੀ ਦਿੰਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਤੁਸੀਂ ਦੂਰ ਦਰਾਡੇ ਤੋਂ ਚੱਲ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਹਾਜ਼ਰੀਆਂ ਲਗਵਾਉਂਦੇ ਹੋ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਵਿੱਚੋਂ ਉਹ ਮੰਗੀਆਂ ਮਰਦਾਂ ਲਿਖੇ ਜਾਂਦੇ ਹੋ ਤੇ ਇਸ ਅਸਥਾਨ ਦੇ ਬਾਰੇ ਜਦੋਂ ਅਸੀਂ ਜਾਣਦੇ ਹਾਂ ਕਿ ਇਸ ਦਾ ਨਾਂ ਉਹ ਜਿਹੜਾ ਸੀ ਉਹ ਪੀੜ ਬਾਬਾ ਬੁੱਢਾ ਸਾਹਿਬ ਕਿਵੇਂ ਪਾ ਇੱਕ ਤਨਮਾ ਥੋੜਾ ਸੰਖੇਪ ਦੇ ਵਿੱਚ ਕਹਿ ਦੇਵਾਂ ਕਿਉਂਕਿ ਇਸ ਅਸਥਾਨ ਤੇ ਇੱਕ ਛੋਟਾ ਜੰਗਲ ਹੁੰਦਾ ਸੀ ਤੇ ਛੋਟੇ ਜੰਗਲ ਨੂੰ ਜਾਂ ਰੱਖ ਕੇ ਜਾਂ ਜਾਂ ਛੋਟ ਬੀੜ ਕਿਹਾ ਜਾਂਦਾ ਸੋ ਇਸ ਵਾਸਤੇ ਰਾਜਾ ਅਕਬਰ ਦੇ ਵੇਲੇ ਦੀ ਜਦੋਂ ਅਸੀਂ ਗੱਲ ਕਰਦੇ ਆਂ ਜਦੋਂ ਕੋਇਦਵਾਲ ਸਾਹਿਬ ਦੀ ਧਰਤੀ ਤੇ ਆਏ ਸੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਆਦੇਸ਼ਾਂ ਨੂੰ ਸੰਦੇਸ਼ਾਂ ਨੂੰ ਸਵੀਕਾਰ ਦਿਆ ਹੋਇਆ ਉਹਨਾਂ ਨੇ ਪਹਿਲੇ ਪੰਗਤ ਪਾਸ਼ੇ ਸੰਗਤ ਦੇ ਸਿਧਾਂਤ ਨੂੰ ਸਵੀਕਾਰ ਪਿਆ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਪਾਣੀ ਸ਼ਕਤਾ ਔਰ ਬਾਅਦ ਵਿੱਚ ਗੁਰੂ ਅਮਰਦਾਸ ਮਹਾਰਾਜੀ ਦੇ ਦਰਸ਼ਨ ਦੇਦਾਰ ਕੀਤੇ ਔਰ ਜੋ ਗੁਰੂ ਨਾਨਕ ਦੇ ਘਰ ਦੇ ਦਰਸ਼ ਨੇ ਸਿੱਖ ਧਾਤ ਨੇ ਸਿੱਖਾ ਔਰ ਇਤਾਨੇ ਉਹਨਾਂ ਤੋਂ ਬੜਾ ਪ੍ਰਭਾਵਿਤ ਹੋਇਆ ਸੀ ਪਰ ਉਸਨੇ ਉਹ ਪੇਸ਼ਕਸ਼ ਕੀਤੀ ਸੀ ਗੁਰੂ ਕੋ ਲੰਗਰਾਂ ਦੇ ਵਾਸਤੇ ਕੁਝ ਪਿੰਡਾਂ ਦੀ ਜ਼ਮੀਰ ਦੇਣ ਦੀ ਜਿਸ ਨੂੰ ਲੈਂਡ ਤੋਂ ਗੁਰੂ ਅਮਰਦਾਸ ਜੀ ਨੇ ਇਨਕਾਰ ਕਰ ਦਿੱਤਾ ਸੀ ਇਤਿਹਾਸ ਕਿੰਦਾ ਹੈ ਕਿ ਉਸ ਵੇਲੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਬੇਟੀ ਬੀਬੀ ਪਾਨੀ ਜੀ ਲੱਗੀਆਂ ਸਨ ਜਿਨ੍ਹਾਂ ਵੱਲ ਵੇਖ ਕੇ ਅਕਬਰ ਨੇ ਕਿਹਾ ਸੀ ਕਿ ਜੈਸੀ ਆਪ ਦੀ ਬੇਟੀ ਤਾਂ ਸੀ ਸਾਡੀ ਬੇਟੀ ਅਸੀਂ ਇਹਨਾਂ ਦੇ ਨਾਮ ਤੋਂ ਹੁੰਦੇ ਹਾਂ ਪਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨਹੀਂ ਰਾਜਨ ਗੁਰੂ ਘਰ ਦੇ ਵਿੱਚ ਪਰਿਵਾਰਵਾਦ ਨੂੰ ਕੋਈ ਵੀ ਥਾਂ ਨਹੀਂ ਸੋ ਐਸੀਆਂ ਗੱਲਾਂ ਨੂੰ ਸੁਣ ਕੇ ਹੋਰ ਵੀ ਅਕਬਰ ਪ੍ਰਭਾਵਿਤ ਹੋ ਗਿਆ ਤੇ ਉਸ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਪ੍ਰਭਾਵਸ਼ਾਲੀ ਜੀਵਨ ਤੋਂ ਪ੍ਰਭਾਵਿਤ ਹੁੰਦੇ ਆ ਹੋਇਆ ਕੁਝ ਪਿੰਡਾਂ ਦੀ ਜ਼ਗੀਰ ਜਿਹੜੀ ਸੀ ਗੁਰੂ ਕਾ ਲੰਗਰਾਂ ਦੇ ਨਾਂ 'ਉਂ ਕਰਵਾ ਦਿੱਤੀ ਜਿਵੇਂ ਕਿ ਕੋਈ ਵਿਦਵਾਨ ਬਾਰਾ ਕਹਿੰਦਾ ਕੋਈ ਬਾਈ ਕਹਿੰਦਾ ਲੇਕਿਨ ਪ੍ਰਸਿੱਧ ਜਿਹੜੀ ਹੈ 84 ਪਿੰਡਾਂ ਦੀ ਜ਼ਗੀਰ ਹੈ ਤੇ ਇਹ ਜ਼ਗੀਰ ਕੀ ਹੁੰਦੀ ਸੀ ਜਿੰਨੂੰ ਅਸੀਂ ਜ਼ਮੀਨ ਦਾ ਸਰਕਾਰੀ ਮਾਮਲਾ ਕਹਿ ਲੀਏ ਸੋ ਇਸ ਤੋਂ ਨਵਾਂ ਇੱਕ ਹੋਰ ਸਾਨੂੰ ਜਾਣਕਾਰੀ ਮਿਲਦੀ ਹੈ ਕਿ ਉਸ ਸਮੇਂ ਦੀ ਇਹ ਜਿਹੜੀ ਸੇਵਾ ਸੰਭਾਲ ਜਿਹੜੀ ਸੀ ਬਾਬਾ ਬੁੱਢਾ ਜੀ ਨੇ ਸੌਂਪੀ ਗਈ ਲੇਕਿਨ ਜਦੋਂ ਅਸੀਂ ਮਹਾਨਕੋਸ਼ ਪੜਦੇ ਹਾਂ ਤੇ ਮਹਾਨਕੋਸ਼ ਦੇ ਕਰਤਾ ਭਾਈ ਕਲ ਸਿੰਘ ਨੱਬਾ ਜੀ ਇਹ ਕਰਮ ਸਿੰਘ ਦੀ ਸਟੋਰੀਆਂ ਦਾ ਹਵਾਲਾ ਦਿੰਦੇ ਆ ਕਹਿੰਦੇ ਨੇ ਕਿ ਇਹ ਜਿਹੜੀ ਜ਼ਮੀਨ ਦਾ ਟੁਕੜਾ ਸੀ ਇਹ ਭਾਈ ਲੰਗਾ ਜੀ ਦੀ ਜ਼ਮੀਨ ਦਾ ਟੁਕੜਾ ਸੀ ਭਾਈ ਲੰਗਾ ਜੀ ਮਾਈ ਭਾਗੋ ਜੀ ਦੇ ਵੱਡੇ ਵਡੇਰੇ ਹੋਏ ਨੇ ਔਰ ਇਹ ਜਿਹੜਾ ਜ਼ਮੀਨ ਦਾ ਟੁਕੜਾ ਸੀ ਇੱਥੇ ਹੀ ਬਾਬਾ ਬੁੱਢਾ ਸਾਹਿਬ ਜੀ ਨੇ ਮੇਰਾ ਸਮਾਕਰ ਤੋਂ ਘਟ ਕੇ ਲਈਏ ਕਿ 50 ਦਾ 60 ਸਾਲ ਦੇ ਕਰੀਬ ਇੱਥੇ ਰਹਿੰਦਿਆਂ ਹੋਇਆਂ ਸੰਤਾਂ ਨੂੰ ਜਿਹੜਾ ਸੀ ਉਹ ਗੁਰਬਾਣੀ ਗੁਰ ਇਤਿਹਾਸ ਤੋਂ ਆਪ ਕਿਰਵਾਇਆ ਬੱਚਿਆਂ ਨੂੰ ਬਜ਼ੁਰਗਾਂ ਨੂੰ ਜੋ ਵੀ ਚਾਹ ਵਾਂਸ ਉਹਨਾਂ ਨੂੰ ਗੁਰਬਾਣੀ ਦੀ ਸੰਥਾ ਦਿੱਤੀ ਗੱਦਕਾ ਸਿਖਾਇਆ ਔਰ ਇਸ ਸਥਾਨ ਤੋਂ ਹੀ ਬਾਲਣ ਲੱਗੜ ਜਿਹੜਾ ਸੀ ਗੁਰੂ ਕਾ ਲੰਗਰ ਆਲੀ ਜਾਂਦਾ ਸੀ ਮਾਲ ਡੰਗਰ ਹੁੰਦਾ ਸੀ ਇਸ ਤਰ੍ਹਾਂ ਦੇ ਮਸਮਾ ਸਮਾਸਵਾ ਮੰਦ ਬੰਨਿਆ ਤੇ ਕਾਫੀ ਰੌਣਕਾਂ ਲੱਗੀਆਂ ਲਿੰਦੀਆਂ ਹੁੰਦੀਆਂ ਸੀ ਸੋ ਇਸ ਅਸਥਾਨ ਤੇ ਬਾਬਾ ਬੁੱਢਾ ਸਾਹਿਬ ਜੀ ਜਦੋਂ ਇਸ ਜ਼ਮੀਨ ਦੀ ਦੇਖਰੇਖ ਕਰਦੇ ਹੁੰਦੇ ਸੀ ਤੇ ਜਿਹੜਾ ਉਸ ਸਮੇਂ ਦਾ ਪ੍ਰਸਿੱਧ ਇਤਿਹਾਸ ਖੂ ਹੈ ਅੱਜ ਤੁਸੀਂ ਉਸ ਖੂ ਦੇ ਇਜ਼ਹਾਰ ਕਰ ਰਹੇ ਹੋ ਸੋ ਇਹ ਜਿਹੜਾ ਖੂ ਸੀ ਪ੍ਰਾਪਤਨ ਇਹਨੂੰ ਸੰਭਾਲਣ ਦੇ ਵਾਸਤੇ ਜਦੋਂ ਭੰਗੀ ਮਿਸਲ ਨੇ ਕਿਉਂਕਿ ਜ਼ਿਆਦਾਤਰ ਭੰਗੀ ਮਿਸਲ ਦਾ ਵਸੇਬਾ ਇੱਥੇ ਹੁੰਦਾ ਸੀ ਇਹਦੇ ਨਾਲ ਹੀ 1.5 ਕਿਲੋਮੀਟਰ ਦੀ ਵਿਥ ਦੇ ਉੱਪਰ ਇੱਕ ਸੜਕ ਨੇ ਕਰਦੀ ਹੈ ਜਿਹਨੂੰ ਅਸੀਂ ਸ਼ੇਰਸਾ ਸੂਰੀ ਮਾਰਕ ਦਿੰਨੇ ਆ ਇਹ ਲਾਹੌਰ ਤੋਂ ਲੈ ਕੇ ਦਿੱਲੀ ਤੱਕ ਜਿਹੜੀ ਹੈ ਉਹ ਲੰਘਦੀ ਹੈ ਸੋ ਇਸ ਵਾਸਤੇ ਜ਼ਿਆਦਾਤਰ ਭੰਗੀ ਮਿਸਲ ਜਿਹੜੀ ਸੀ ਜਾਂ ਹੋਰ ਗੁਰੂ ਦਾ ਖਾਲਸਾ ਇੱਥੇ ਠਹਿਰਦਾ ਸੀ ਪਰੰਤੂ ਭੰਗੀ ਮਿਸਲ ਦੇ ਵੇਲੇ ਸੰਮਤ 1808 ਦੇ ਵਿੱਚ ਇਸ ਅਸਥਾਨ ਤੇ ਜਿਹੜਾ ਸੀ ਇਹ ਬਾਬਾ ਬੁੱਢਾ ਸਾਹਿਬ ਜੀ ਦੇ ਪ੍ਰਾਪਤ ਨੂੰ ਖੂਦ ਦੀ ਸੇਵਾ ਸੰਭਾਲ ਕੀਤੀ ਗਈ ਤੇ ਉਸ ਸਮੇਂ ਦੀ ਸੰਭਾਲ ਨੂੰ ਅੱਗੇ ਵਿਚਾਰਦਿਆਂ ਹੋਇਆਂ ਸਮਝਦਿਆਂ ਹੋਇਆਂ ਕਿਉਂਕਿ ਬੇਸ਼ੱਕ ਪਾਣੀ ਅੱਜ ਭਾਵੇਂ ਥੱਲੇ ਜਾ ਚੁੱਕੇ ਨੇ ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਪਣੀ ਇਹ ਵਿਰਾਸਤ ਨੂੰ ਸੰਭਾਲਦਿਆਂ ਹੋਇਆਂ ਇੱਕ ਯਤਨ ਕੀਤਾ ਗਿਆ ਕਿ ਕਾਰ ਸੇਵਾ ਵਾਲੇ ਮਹਾਪੁਰਖ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਤੇ ਤਿੰਨਾਂ ਨੂੰ ਇਹ ਸਮਾਸ ਸੰਪਤੀਆਂ ਦਿੱਤੀਆਂ ਗਿਆ ਜਿਨ੍ਹਾਂ ਦੇ ਵੱਲੋਂ ਆ ਮੁਰਜ ਜਿਹੜਾ ਸੀ ਇਸ ਖੂਹ ਦੀ ਜਿਹੜੀ ਸੀ ਉਹ ਮੁਰੰਮਤ ਕਰਵਾਈ ਗਈ ਹੈ ਤਿਆਰੀ ਕਰਵਾਈ ਗਈ ਹੈ ਤਾਂ ਕਿ ਦੂਰ ਦਰਾਡੇ ਤੋਂ ਆਉਣ ਦੀਆਂ ਸੰਤਪੁਸ਼ਤੀਆਂ ਸੰਨ ਕੀ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਠਹਿਰਦੇ ਸਮਝ ਜਾਂ ਜਿਹੜਾ ਖੂਹ ਸੀ ਉਹ ਕਿੱਥੇ ਹੈ ਇਸ ਵਾਸਤੇ ਆਪਣੀ ਵਿਰਾਸਤ ਨੂੰ ਸੰਭਾਲਦਿਆਂ ਹੋਇਆ ਇਸਾ ਖੁਦ ਹੀ ਜਿਹੜੀ ਸੇਵਾ ਸੰਭਾਲ ਕੀਤੀ ਗਈ ਔਰ ਮੈਂ ਨਾਲ ਹੀ ਇੱਕ ਬੇਨਤੀ ਕਰਾਂਗਾ ਕੈਮਰਾਮੈਨ ਕਿਰਨ ਨੂੰ ਬੇਨਤੀ ਕਰਾਂਗਾ ਕਿ ਇਹ ਥੋੜਾ ਜਿਹਾ ਇਸ ਪਾਸੇ ਨੂੰ ਕੈਮਰਾ ਕਰਨ ਕਿਉਂਕਿ ਇੱਧਰ ਅਸੀਂ ਇੱਕ ਛੋਟੀ ਜੀ ਬੀੜ ਵੀ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਜਿਹੜੀ ਸਾਡੀ ਜਨਰੇਸ਼ਨ ਹੈ ਜਾਂ ਜਿਹੜੀ ਸਾਡੀ ਜੋ ਕਿ ਪੀੜ੍ਹੀ ਜਿਹੜੇ ਨੂੰ ਪਤਾ ਲੱਗ ਸਕੇ ਕਿ ਜਿਹੜੀ ਬਾਬਾ ਬੁੱਢਾ ਸਾਹਿਬ ਜੀ ਦੀ ਇੱਥੇ ਬੀੜ ਹੁੰਦੀ ਸੀ ਇਹ ਗੱਲ ਕਿਉਂ ਕਰਨੀ ਪਈ ਕਿਉਂਕਿ ਕਈ ਵਾਰ ਕੋਈ ਸ਼ਰਧਾਲੂ ਗੁਰਮੁਖਤਾਰੇ ਆਉਂਦੇ ਨੇ ਤਾਂ ਪੁੱਛਦੇ ਨੇ ਜੀ ਬਾਬਾ ਬੁੱਢਾ ਸਾਹਿਬ ਦੀ ਬੀੜ ਦੇ ਦਰਸ਼ਨ ਕਰਾਓ ਉਹਨਾਂ ਦੇ ਮਨ ਦੇ ਅੰਦਰ ਸ਼ੈਨ ਦੇ ਭਲੇਖਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਜਿਹੜੇ ਦیدار ਕਰਾਉਂਗੇ ਹੁਣ ਉਹਨਾਂ ਨੂੰ ਦੱਸੀਦਾ ਨਹੀਂ ਪਈ ਬਾਬਾ ਬੁੱਢਾ ਸਾਹਿਬ ਜੀ ਨੇ ਕੋਈ ਵੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਨਹੀਂ ਕੀਤੀ ਹਾਂ ਉਹ ਤਾਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਪਹਿਲੇ ਹੈਡ ਗ੍ਰੰਥੀ ਸਨ ਲੇਕਿਨ ਇਸ ਬੀੜ ਦਾ ਪਾਵ ਹੈ ਰਖ ਛੋਟਾ ਜੰਗਲ ਸੋ ਆਪ ਇਥੋਂ ਦੇ ਦਰਸ਼ਨਦਾਰ ਕਰ ਰਹੇ ਹੋ ਔਰ ਮੈਂ ਨਾਲ ਬੇਨਤੀ ਵੀ ਕਰਾਂਗਾ ਤੁਸੀਂ ਬੜੇ ਪਿਆਰ ਸ਼ਰਧਾ ਤੇ ਸ਼ਾਦੇ ਸਾਹਿਤ ਦੇ ਸ਼ਬਦ ਦੇਸ਼ਾਂ ਤੋਂ ਚੱਲ ਕੇ ਆਉਂਦੇ ਹੋ ਜਦੋਂ ਵੀ ਤੁਸੀਂ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਦਰਸ਼ਨ ਦੇਦਾਰ ਕਰਨ ਆਉਂਦੇ ਹੋ ਤੇ ਜਿਹੜੀਆਂ ਸਾਡੀਆਂ ਇਹ ਪ੍ਰਾਪਤਨ ਨਿਸ਼ਾਨੀਆਂ ਨੇ ਜਿਹਨਾਂ ਨੇ ਜਿਹੜੇ ਬਾਬਾ ਬੁੱਢਾ ਸਾਹਿਬ ਜੀ ਨਾਲ ਸੰਬੰਧਤ ਇਹਨਾਂ ਨੂੰ ਵੇਖਣਾ ਇਹਨਾਂ ਦੀ ਸੰਭਾਲ ਕਰਨੀ ਸਾਡਾ ਇੱਕ ਮੋਢਲਾ ਫਰਜ਼ ਬਣਦਾ ਹੈ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜੀਆਂ ਗੁਰੂ ਸਾਹਿਬ ਜੀ ਦੇ ਨਾਲ ਜਾਂ ਉਹ ਸਿੱਖਾਂ ਦੇ ਨਾਲ ਸੰਬੰਧਨ ਨਿਸ਼ਾਨੀਆਂ ਨੇ ਅਸੀਂ ਉੱਥੇ ਮੱਥੇ ਟੇਕਣੇ ਨੇ ਇਸ ਤਰ੍ਹਾਂ ਨਹੀਂ ਹੁੰਦਾ ਬਲਕਿ ਅਸੀਂ ਉਸ ਇਤਿਹਾਸ ਤੋਂ ਆਖ ਪਰੋਣਾ ਹੁੰਦਾ ਹੈ ਇਥੇ ਆ ਖੂਸੀ ਜਾਇਦਾ ਇਹ ਖੂ ਦਾ ਇਤਿਹਾਸ ਕੀ ਹੈ ਬੀੜ ਸੀ ਬੀੜ ਕਿਉਂ ਕਿਹਾ ਜਾਂਦਾ ਸੀ ਔਰ ਜਦੋਂ ਤੁਸੀਂ ਬਾਬਾ ਬੁੱਢਾ ਸਾਹਿਬ ਹੁੰਦੇ ਹੋ ਤੇ ਬਾਬਾ ਬੁੱਢਾ ਸਾਹਿਬ ਸ਼ਹਾਟਾ ਨੂੰ ਨਿਕਲਦੀ ਛੜਚਾ ਸ਼ਹਾਟਾ ਸਾਹਿਬ ਨੂੰ ਇੱਕ ਪਾਸੇ ਮਾਤਾ ਗੰਗਾ ਨਿਵਾਸ ਹੈ ਯਾਤਰੂਆਂ ਲਈ ਸਰਾ ਔਰ ਦੂਜੇ ਪਾਸੇ ਜਿਹੜਾ ਹੈ ਬਾਬਾ ਬੁੱਢਾ ਚੈਰੀਟੇਬਲ ਹਸਪੀਟਲ ਹੈ ਉਸ ਦੇ ਵਿਚਕਾਰ ਇਹ ਜਗ੍ਹਾ ਹੈ ਪ੍ਰਾਤਨ ਖੂ ਵਾਲੀ ਜਦੋਂ ਵੀ ਤੁਸੀਂ ਆਓ ਦਰਸ਼ਕਾਂ ਦਾ ਕਰਕੇ ਜਾ ਕਰੋ ਜੀ ਔਰ ਇੱਕ ਮੈਂ ਹੋਰ ਜਾਣਕਾਰੀ ਦੇ ਦੇਵਾਂ ਜਦੋਂ ਇਸ ਖੂ ਦੀ ਖਦਵਾਈ ਅਰੰਭੀ ਸੀ ਉਸ ਵੇਲੇ ਕੋਜਾ ਚੀਮੇਂਦੂ ਦੇ ਗੰਢੀ ਵੈਂਸਰਾ ਇਸਤਰਾਮ ਬਗਿਆੜੀ ਦੀ ਸੰਗਤ ਕਾਫੀ ਸੰਗਤ ਅੰਦੇਸਾ ਜੋਗ ਨਾਲ ਨੌਜਵਾਨਾਂ ਨੇ ਹਿੰਮਤ ਕੀਤੀ ਦੀ ਮੁਰਖ ਦਵਾਈ ਕਰਵਾਈ ਲੇਕਿਨ ਪਾਣੀ ਹੀਠਾ ਜਾਣ ਦੇ ਕਾਰਨ ਕਰਕੇ ਜਿਹੜਾ ਸੀ ਉਹ ਨਾ ਆ ਸਕਿਆ ਉਹਦਾ ਵੀ ਮੁਕੰਮਲ ਪ੍ਰਬੰਧ ਕੀਤਾ ਹੋਇਆ ਹੈ ਉਸ ਸਮੇਂ ਜਦੋਂ ਖੋਦ ਹੀ ਖਦਵਾਈ ਹੋ ਰਹੀ ਸੀ ਤੇ ਵਿੱਚੋਂ ਮਿੱਟੀ ਦੇ ਮਰ ਟਿੰડા ਨਿਕਲੀਆਂ ਸੀ ਜਿੱਥਾ ਪ੍ਰਾਤਨ ਫੂਜੰਗਰ ਜੀ ਦਾ ਮੱਲਾ ਮਾਲ ਪਾ ਕੇ ਚਲਾਏ ਜਾਣੇ ਜਦੋਂ ਅਸੀਂ ਇਹ ਦੇ ਦਰਸ਼ਨ ਕਰਦੇ ਆ ਰਹੇ ਹਾਂ ਕਰੀਬ ਜੇ ਕਹ ਲਈਏ ਤੇ 40 45 ਸਾਲ ਤੋਂ ਉਸ ਸਮੇਂ ਤੋਂ ਇੱਥੇ ਦੋ ਮੱਲਾ ਚਲਦੀਆਂ ਹੁੰਦੀਆਂ ਸੀ ਦੋ ਮੱਲਾ ਜਿੱਤੇ ਚੱਲਣ ਨੂੰ ਦੋ ਹੱਟਾ ਪਿਆ ਜਾਂਦਾ ਹੈ ਤੇ ਜਦੋਂ ਬਾਅਦ ਵਿੱਚ ਹੋਣਾ ਆ ਕੀਤਾ ਗਿਆ ਇਹਦੀ ਨਵੇਂ ਸਿਰੇ ਤੋਂ ਉਸ ਸਮੇਂ ਜਿਹੜੀ ਉਹ ਇੱਕ ਮਾਲ ਹੀ ਹੈ ਉਹ ਵੀ ਇਸ ਵਾਸਤੇ ਦਿਖਾਇਆ ਗਿਆ ਤਾਂ ਕਿ ਪਤਾ ਲੱਗ ਸਕੇ ਇੱਕ ਯਾਦਗਾਰ ਦੇ ਤੌਰ ਤੇ ਇਹ ਨੀਅਤ ਦੋਲੀ ਥਾਂ ਤੇ ਕਿਉਂ ਕਰ ਦਿੱਤਾ ਗਿਆ ਸਿਰਫ ਇੱਕ ਯਾਦਗਰ ਨੂੰ ਸੰਭਾਲਣ ਦੇ ਵਾਸਤੇ ਜਿਹੜਾ ਸੀ ਸਾਰਾ ਕਾਰਜ ਕੀਤਾ ਗਿਆ ਸਵਾਗਤ ਸਾਰਿਆਂ ਨੂੰ ਜੀ ਆਇਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ